ਬਾਕੀ ਇੱਕ ਗੱਲ ਹੋਰ, ਦੀਵਾਲੀ ਤੇ ਰੇਟ ਵੀ ਘਟਾਤਾ ਤੁਹਾਨੂੰ ਕੰਪਨੀ ਨੇ, ਸਾਨੂੰ ਘਟਾਤਾ, ਅਸੀਂ ਉਹਨਾਂ ਤੁਹਾਨੂੰ ਘਟਾਤਾ। ਬਾਈ ਜੇ ਘਰ ਵਾਲੀ ਨੂੰ ਚੁੱਲ੍ਹਾ ਲੈ ਕੇ ਦੇਣਾ ਨਾ, ਆਹ ਲੈ ਕੇ ਦਿਓ, ਨਹੀਂ ਬੇਸ਼ੱਕ ਨਾ ਹੀ ਲੈ ਕੇ ਦਿਓ। ਮੈਂ ਇਹਦੇ ਗੁਣ ਦੱਸੂਗਾ, ਬਾਕੀ ਵਾਲੀਆ ਸਾਹਿਬ ਵੀ ਦੱਸਣਗੇ, ਥੋੜ੍ਹੇ ਜਿਹੇ ਮੈਂ ਦੱਸ ਦਿੰਦਾ। ਮੇਰੀਆਂ ਭੈਣਾਂ ਤਾਂ ਮੈਨੂੰ ਲੱਗਦਾ ਗੁਣ ਸੁਣ ਕੇ ਆਪ ਹੀ ਕਹਿਣਗੀਆਂ ਵੀ ਭਾਈ ਆਹੀ ਲੈਣਾਗਾ। ਬਾਕੀ ਇੱਕ ਗੱਲ ਹੋਰ, ਦੀਵਾਲੀ ਤੇ ਰੇਟ ਵੀ ਘਟਾਤਾ ਤੁਹਾਨੂੰ ਕੰਪਨੀ ਨੇ, ਸਾਨੂੰ ਘਟਾਤਾ, ਅਸੀਂ ਉਹਨਾਂ ਤੁਹਾਨੂੰ ਘਟਾਤਾ। ਬੀ ਪੁੱਕਾ, ਸਭ ਤੋਂ ਵੱਡੀ ਗੱਲ ਬੀ ਪੁੱਕਾ ਦਾ, ਜਿਹਨੇ ਬ੍ਰਾਂਡ ਵਰਤ ਲਿਆ ਉਹ ਨਹੀਂ ਹੋਰ ਪਾਸੇ ਝਾਕਦਾ।
ਇੱਕ ਤਾਂ ਜੀ ਇਹ ਪੂਰਾ ਦੋ ਹਜ਼ਾਰ ਵਾਟ ਦਾ ਹੈ।
ਹਾਂ,
ਕੰਪਨੀਆਂ ਲਿਖ ਦੋ ਹਜ਼ਾਰ ਵਾਟ ਦਿੰਦੀਆਂ ਨੇ, ਪਰ ਉਹ ਹੁੰਦਾ ਨਹੀਂ।
ਹੁੰਦਾ ਉਹ ਸੋਲਾਂ ਸੌ ਆ।
ਪ੍ਰੋਪਰ, ਹਾਂਜੀ, ਉਹ ਸੋਲਾਂ ਸੌ ਵਾਟ ਦਾ ਹੁੰਦਾ, ਇਹ ਪ੍ਰੋਪਰ ਤੁਹਾਨੂੰ ਦੋ ਹਜ਼ਾਰ ਵਾਟ ਦੇ ਵਿੱਚ ਮਿਲੂਗਾ।
ਠੀਕ ਹੈ ਜੀ। ਇਹ ਕ੍ਰਿਸਟਲ ਗਲਾਸ ਹੈਗਾ। ਵੱਡੀ ਸਭ ਤੋਂ ਵੱਡੀ ਗੱਲ ਇਹ ਤੇ ਬਾਈ ਰੋਟੀ ਤੇ ਰੋਟੀ ਪਕਾਉਣ ਨੂੰ ਇਹ ਜਵਾਬ ਨਹੀਂ ਦਿੰਦਾ। ਦੇਖੋ ਤਵਾ ਤਾਂ ਉਹੀ ਲੱਗੂ ਜਿਹੜਾ ਹੁੰਦਾਗਾ ਸਪੈਸ਼ਲ ਇਹਨਾਂ ਦਾ, ਪਰ ਇਹ ਪਹਿਲਾ ਚੁੱਲ੍ਹਾ ਗਾ ਜਿਹਤੇ ਰੋਟੀ ਪਕਾਈ ਜਾ ਸਕਦੀ ਆ, ਸਾਲ ਦੀ ਗਰੰਟੀ ਵਾਰੰਟੀ ਚ ਆ। ਰੇਟ ਤੁਹਾਨੂੰ ਹੁਣ ਦੱਸ ਦਾਂਗਾ, ਕੰਨ ਖੋਲ੍ਹ ਲਿਓ। ਵੱਡੀ ਗੱਲ ਕੈਸ਼ ਔਨ ਡਿਲੀਵਰੀ ਹੈ ਨਹੀਂ, ਤੇਈ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚਦਾ ਕਰਾਂਗੇ।